ਇਹ ਵੱਡੀ ਖਬਰ ਹਰ ਇੱਕ ਨੂੰ ਸੋਚਣ ਵਿਚਾਰਨ ਲਈ ਮਜਬੂਰ ਕਰਦੀ ਹੈ। ਇੱਕ ਪਾਸੇ ਭਗਵੰਤ ਮਾਨ ਸਰਕਾਰ ਆਜ਼ਾਦੀ ਦਿਹਾੜੇ ਦੇ ਵੱਡੇ ਵੱਡੇ ਪ੍ਰੋਗਰਾਮ ਕਰ ਰਹੀ ਹੈ, ਆਜ਼ਾਦੀ ਦਿਹਾੜੇ ਦੇ ਜਸ਼ਨ ਮਨਾਏ ਜਾ ਰਹੇ ਨੇ, ਤੇ ਦੂਜੇ ਪਾਸੇ ਪਿਛਲੇ 2 ਦਿਨਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਘਰੋਂ ਘਰ ਜਾ ਕੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਉਹਨਾਂ ਦੇ ਘਰੇ ਪੁਲਿਸ ਛਾਪੇ ਮਾਰ ਰਹੀ ਹੈ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਕਿਉਂ? ਇਸ ਕਰਕੇ ਕਿ ਕਿਤੇ ਇਹ ਬੇਰੁਜ਼ਗਾਰ, ਕਿਤੇ ਇਹ ਰੁਜ਼ਗਾਰ ਮੰਗਣ ਵਾਲੇ, ਰੋਟੀ ਦੀ ਮੰਗ ਕਰਨ ਵਾਲੇ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮਾਂ 'ਚ ਜਾਂ ਆਜ਼ਾਦੀ ਦੇ ਜਸ਼ਨਾਂ 'ਚ ਆ ਕੇ ਕੋਈ ਰੌਲਾ ਨਾ ਪਾ ਲੈਣ। ਹੁਣ ਇਹ ਕੀ ਹੋ ਰਿਹਾ ਹੈ? ਇਹ ਵੱਡਾ ਸਵਾਲ ਹੈ। ਮੇਰਾ ਸਵਾਲ ਇਹ ਹੈ ਕਿ ਅੰਗਰੇਜ਼ਾਂ ਨੇ ਕਿਸ ਚੀਜ਼ ਤੋਂ ਸਾਨੂੰ ਗੁਲਾਮ ਕੀਤਾ ਸੀ ਤੇ ਆਜ਼ਾਦੀ ਆਈ ਕਿਹੜੀ ਕਿਹੜੀ ਚੀਜ਼ ਤੋਂ ਹੈ? ਅੱਜ ਇਹ ਸੋਚਣਾ ਬਣਦਾ ਹੈ, ਕਿਉਂਕਿ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਤਾਂ ਇੰਜ ਹੀ ਹੁੰਦਾ ਸੀ ਕਿ ਜਿਹੜੇ ਲੋਕ ਆਪੋ ਆਪਣੇ ਹੱਕ ਮੰਗਦੇ ਸੀ, ਉਹਨਾਂ ਦੀਆਂ ਜ਼ੁਬਾਨਾਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਅੱਜ ਜਦੋਂ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਤਾਂ ਸਾਨੂੰ ਲਾਜ਼ਮੀ ਇਸ ਮੁੱਦੇ ਤੇ ਵਿਚਾਰ ਕਰਨਾ ਚਾਹੀਦਾ ਹੈ ਕਿ ਕੀ ਸੱਚੀ ਮੁੱਚੀ ਉਹ ਆਜ਼ਾਦੀ ਆ ਗਈ ਹੈ, ਜਿਹੜੀ ਆਜ਼ਾਦੀ ਲਿਆਉਣ ਦੇ ਲਈ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਰਾਭੇ ਤੇ ਗਦਰੀ ਬਾਬੇ ਆਪਣੀਆਂ ਜਾਨਾਂ ਕੁਰਬਾਨ ਕਰ ਗਏ? ਕੀ ਉਹ ਹੱਕ, ਕੀ ਉਹ ਅਧਿਕਾਰ, ਕੀ ਉਹ ਆਜ਼ਾਦੀ ਮਿਲ ਗਈ? ਕਿਹੜੀ ਚੀਜ਼ ਤੋਂ ਆਜ਼ਾਦੀ ਆਈ? ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਅੰਗਰੇਜ਼ਾਂ ਨੇ ਲੋਕਾਂ ਨੂੰ ਕੋਈ ਸੰਗਲਾਂ ਨਾਲ ਨਹੀਂ ਸੀ ਬੰਨ੍ਹਿਆ ਹੋਇਆ। ਐਦਾਂ ਹੀ ਲੋਕ ਤੁਰੇ ਫਿਰਦੇ ਸੀ, ਐਦਾਂ ਹੀ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚ ਸੜਕਾਂ ਤੇ ਰਾਹਾਂ ਤੇ ਤੁਰੇ ਫਿਰਦੇ ਸੀ। ਆ ਗੁਲਾਮੀ ਕਾਹਦੀ ਸੀ? ਗੁਲਾਮੀ ਅੰਗਰੇਜ਼ਾਂ ਦੇ ਰਾਜ 'ਚ ਸੀ, ਜਿਹੜੀਆਂ ਅੰਗਰੇਜ਼ਾਂ ਦੇ ਕਾਰਪੋਰੇਟ ਘਰਾਣਿਆਂ ਦੀਆਂ, ਸਰਮਾਏਦਾਰਾਂ ਦੀਆਂ ਨੀਤੀਆਂ ਸੀ, ਜਿਨ੍ਹਾਂ ਦੇ ਨਾਲ ਉਹ ਬਹੁਤ ਵੱਡੇ ਮੁਨਾਫੇ ਕਮਾਉਂਦੇ ਸੀ ਤੇ ਲੋਕਾਂ ਦੀ ਆਰਥਿਕ ਲੁੱਟ ਕਰਦੇ ਸੀ, ਤੇ ਉਹਨਾਂ ਦੀਆਂ ਉਹਨਾਂ ਨੀਤੀਆਂ ਕਰਕੇ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਪੈਦਾ ਹੁੰਦੀ ਸੀ। ਇੱਕ ਪਾਸੇ ਉਹ ਬੇਰੁਜ਼ਗਾਰੀ ਦਿੰਦੇ ਸੀ ਤੇ ਦੂਜੇ ਪਾਸੇ ਮੋਟੇ ਮੁਨਾਫੇ ਕਮਾਉਂਦੇ ਸੀ। ਆਹੀ ਤਾਂ ਅੰਗਰੇਜ਼ਾਂ ਦੀ ਗੁਲਾਮੀ ਸੀ। ਹੋਰ ਅੰਗਰੇਜ਼ਾਂ ਨੇ ਕਿਹੜੇ ਬੰਦੇ ਨੂੰ ਸੰਗਲਾਂ ਨਾਲ ਬੰਨ੍ਹਿਆ ਹੋਇਆ ਸੀ? ਕਿਸੇ ਨੂੰ ਵੀ ਨਹੀਂ। ਫਿਰ ਅੱਜ ਕੀ ਹੋ ਰਿਹਾ? ਅੰਗਰੇਜ਼ਾਂ ਦੇ ਵੇਲੇ ਇੱਕ ਈਸਟ ਇੰਡੀਆ ਕੰਪਨੀ ਸੀ, ਜਿਹਦੇ ਰਾਹੀਂ ਅੰਗਰੇਜ਼ ਭਾਰਤ ਤੇ ਪੰਜਾਬ ਨੂੰ ਲੁੱਟ ਰਹੇ ਸੀ, ਆਰਥਿਕ ਲੁੱਟ ਕਰਦੇ ਸੀ, ਬੇਰੁਜ਼ਗਾਰੀ ਦਿੰਦੇ ਸੀ, ਬੇਕਾਰੀ ਦਿੰਦੇ ਸੀ, ਕੰਗਾਲੀ ਦਿੰਦੇ ਸੀ। ਤੇ ਅੱਜ ਅੰਗਰੇਜ਼ਾਂ ਵੇਲੇ ਦੀ ਈਸਟ ਇੰਡੀਆ ਕੰਪਨੀ ਨਾਲੋਂ ਵੀ ਹਜ਼ਾਰ ਦਰਜੇ ਵੱਡੀਆਂ ਕੰਪਨੀਆਂ ਸਾਡੀ ਆਰਥਿਕ ਲੁੱਟ ਕਰ ਰਹੀਆਂ ਨੇ, ਉਸ ਤੋਂ ਵੀ ਵੱਡੀ ਲੁੱਟ ਹੋ ਰਹੀ ਹੈ, ਉਸ ਤੋਂ ਵੀ ਵੱਡੀ ਬੇਰੁਜ਼ਗਾਰੀ, ਬੇਕਾਰੀ ਤੇ ਕੰਗਾਲੀ ਸਾਨੂੰ ਦਿੱਤੀ ਜਾ ਰਹੀ ਹੈ। ਅੱਜ ਜਦੋਂ ਇੱਕ ਪਾਸੇ ਸਰਕਾਰ ਆਜ਼ਾਦੀ ਦਿਹਾੜੇ ਦੇ ਜਸ਼ਨਾਂ ਦੇ ਪ੍ਰੋਗਰਾਮ ਕਰ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਲੋਕ ਤੰਗ ਨੇ, ਬੇਰੁਜ਼ਗਾਰ ਨੇ, ਮੰਦਹਾਲੀ ਦੇ ਮਾਰੇ ਨੇ, ਉਹਨਾਂ ਦੀਆਂ ਜ਼ੁਬਾਨਾਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਕੇ ਜਾਂ ਫੜ ਕੇ ਉਹਨਾਂ ਨੂੰ ਚੁੱਪ ਕਰਾਇਆ ਜਾ ਰਿਹਾ ਹੈ, ਤਾਂ ਫਿਰ ਕੀ ਇਹ ਸਵਾਲ ਪੈਦਾ ਨਹੀਂ ਹੁੰਦਾ ਕਿ ਕੀ ਉਹ ਆਜ਼ਾਦੀ ਆ ਗਈ ਜਿਹੜੀ ਆਜ਼ਾਦੀ ਦੀ ਲੜਾਈ ਲੜੀ ਗਈ? ਕਿਹੜੀ ਚੀਜ਼ ਤੋਂ ਆਜ਼ਾਦੀ ਆਈ? ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ। ਕੀ ਬੇਰੁਜ਼ਗਾਰੀ ਤੋਂ ਆਜ਼ਾਦੀ ਆ ਗਈ? ਕੀ ਭ੍ਰਿਸ਼ਟਾਚਾਰ ਤੋਂ ਆਜ਼ਾਦੀ ਆ ਗਈ? ਕੀ ਸਰਮਾਏਦਾਰਾਂ, ਪੂੰਜੀਪਤੀਆਂ ਦੇ ਰਾਜ ਤੋਂ ਆਜ਼ਾਦੀ ਆ ਗਈ? ਕੀ ਪੂੰਜੀਪਤੀਆਂ ਦੀਆਂ ਕੰਪਨੀਆਂ ਦੀ ਲੁੱਟ ਤੋਂ ਆਜ਼ਾਦੀ ਆ ਗਈ? ਕੀ ਗਰੀਬੀ ਤੋਂ ਆਜ਼ਾਦੀ ਆ ਗਈ? ਕੀ ਕਰਜ਼ਿਆਂ ਤੋਂ ਆਜ਼ਾਦੀ ਆ ਗਈ? ਕੀ ਤੰਗੀ ਨਾਲ ਹੁੰਦੀਆਂ ਖੁਦਕੁਸ਼ੀਆਂ ਤੋਂ ਆਜ਼ਾਦੀ ਆ ਗਈ? ਕੀ ਮੰਦਹਾਲੀ, ਬਦਹਾਲੀ ਤੋਂ ਆਜ਼ਾਦੀ ਆ ਗਈ? ਕੀ ਜਾਤ ਪਾਤ ਦੇ ਪਾੜੇ ਤੋਂ ਆਜ਼ਾਦੀ ਆ ਗਈ? ਕੀ ਧਾਰਮਿਕ ਫਿਰਕਾ ਪ੍ਰਸਤੀ ਤੋਂ ਆਜ਼ਾਦੀ ਆ ਗਈ? ਕੀ ਅੰਧ ਵਿਸ਼ਵਾਸਾਂ ਤੋਂ ਆਜ਼ਾਦੀ ਆ ਗਈ? ਕੀ ਝੂਠੇ ਲਾਰੇਬਾਜ਼ ਲੀਡਰਾਂ ਤੇ ਰਾਜਨੇਤਾਵਾਂ ਤੋਂ ਆਜ਼ਾਦੀ ਆ ਗਈ? ਫਿਰ ਆਜ਼ਾਦੀ ਆਈ ਕਿਸ ਚੀਜ਼ ਤੋਂ ਹੈ? ਤੁਸੀਂ ਦੱਸੋ, ਕਿਹੜੀ ਕਿਹੜੀ ਚੀਜ਼ ਤੋਂ ਆਜ਼ਾਦੀ ਸਮਝਦੇ ਹੋ? ਤੁਸੀਂ ਆਪਣੇ ਕਮੈਂਟ ਲਿਖੋ। ਮੈਨੂੰ ਲੱਗਦਾ ਹੈ ਨਾ ਤੇ ਭ੍ਰਿਸ਼ਟਾਚਾਰ ਤੋਂ ਆਜ਼ਾਦੀ ਆਈ ਹੈ, ਨਾ ਅਮੀਰੀ ਤੇ ਗਰੀਬੀ ਦੇ ਪਾੜੇ ਤੋਂ ਆਜ਼ਾਦੀ ਆਈ ਹੈ, ਨਾ ਬੇਰੁਜ਼ਗਾਰੀ ਤੋਂ ਆਜ਼ਾਦੀ ਆਈ ਹੈ, ਨਾ ਬੇਕਾਰੀ ਤੋਂ ਆਜ਼ਾਦੀ ਆਈ ਹੈ, ਨਾ ਗਰੀਬੀ ਤੋਂ ਆਈ ਹੈ, ਨਾ ਕਰਜ਼ਿਆਂ ਤੋਂ ਆਈ ਹੈ, ਨਾ ਖੁਦਕੁਸ਼ੀਆਂ ਤੋਂ ਆਈ ਹੈ। ਕਿਹੜੀ ਚੀਜ਼ ਤੋਂ ਆਜ਼ਾਦੀ ਆਈ ਹੈ? ਤੁਸੀਂ ਦੱਸ ਦਿਓ। ਵੇਖੋ, 1947 ਦੇ ਵੇਲੇ ਸਾਡੇ ਸ਼ਹੀਦਾਂ ਦੀਆਂ ਮਹਾਨ ਕੁਰਬਾਨੀਆਂ ਦੇ ਨਾਲ ਇੱਕ ਸੱਤਾ ਤਬਦੀਲੀ ਹੋਈ, ਪਰ ਜਿਹੜੇ ਸੁਪਨੇ ਉਹਨਾਂ ਸ਼ਹੀਦਾਂ ਦੇ ਸੀ, ਉਹ ਪੂਰੇ ਨਹੀਂ ਹੋਏ। ਜਦੋਂ ਅਸੀਂ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੀਆਂ ਲਿਖਤਾਂ ਪੜ੍ਹਦੇ ਹਾਂ ਤਾਂ ਪਤਾ ਚੱਲਦਾ ਹੈ ਕਿ ਉਹ ਕਿਹੜੀ ਆਜ਼ਾਦੀ ਚਾਹੁੰਦੇ ਸੀ। ਅੱਜ ਕੀ ਹੋ ਰਿਹਾ ਹੈ? ਅਮੀਰ ਹੋਰ ਅਮੀਰ ਹੋ ਰਿਹਾ ਹੈ ਤੇ ਗਰੀਬ ਹੋਰ ਗਰੀਬ ਹੋ ਰਿਹਾ ਹੈ। ਸਾਰਾ ਧਨ ਪੈਸਾ ਦੇਸ਼ ਦਾ ਕੁਝ ਕੁ ਮੁੱਠੀ ਭਰ ਜਿਹੜੇ ਕਾਰਪੋਰੇਟ ਪੂੰਜੀਪਤੀ ਅਮੀਰ ਘਰਾਣੇ ਨੇ, ਉਹਨਾਂ ਦੇ ਹੱਥਾਂ 'ਚ ਜਾ ਰਿਹਾ ਤੇ ਬਾਕੀ ਲੋਕ ਜਿਹੜੇ ਨੇ, ਉਹ ਬਹੁਤ ਬੁਰੀ ਹਾਲਤ 'ਚ ਜਾ ਰਹੇ ਨੇ। ਕੀ ਇਹ ਆਜ਼ਾਦੀ ਹੈ? ਕੀ ਇਹ ਸ਼ਹੀਦਾਂ ਦੇ ਸੁਪਨਿਆਂ ਦਾ ਰਾਜ ਹੈ? ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਸ਼ਹੀਦ ਭਗਤ ਸਿੰਘ ਦੀ ਗੱਲ ਬਹੁਤ ਕਰਿਆ ਕਰਦੇ ਸੀ, ਅੱਜ ਵੀ ਕਰ ਦਿੰਦੇ ਨੇ। ਕਹਿੰਦੇ ਸੀ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਉਣਾ। ਤਾਂ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਬਾਰੇ ਕੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੜ੍ਹਿਆ?
ਸ਼ਹੀਦ ਭਗਤ ਸਿੰਘ ਹੋਰਾਂ ਦੀ ਪਾਰਟੀ ਦਾ ਨਾਂ ਕੀ ਸੀ? ਹਿੰਦੁਸਤਾਨ ਸੋਸ਼ਲਿਸਟਿਕ ਰਿਪਬਲਿਕ ਐਸੋਸੀਏਸ਼ਨ। ਤੇ ਸੋਸ਼ਲਿਸਟਿਕ ਦਾ ਮਤਲਬ ਹੈ ਸਮਾਜਵਾਦੀ, ਤੇ ਸਮਾਜਵਾਦੀ ਤੋਂ ਭਾਵ ਹੁੰਦਾ ਹੈ ਜਿੱਥੇ ਅਮੀਰ ਤੇ ਗਰੀਬ ਦਾ ਪਾੜਾ ਨਾ ਹੋਵੇ, ਜਿੱਥੇ ਸਾਰੇ ਲੋਕ ਪੈਸੇ ਧਨ ਪੱਖੋਂ ਬਰਾਬਰ ਹੋਣ। ਕੀ ਇਹ ਹੋਇਆ? ਸਾਡੇ ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੋਇਆ, ਜਿਹੜਾ ਸੰਵਿਧਾਨ ਦੀ ਪ੍ਰਸਤਾਵਨਾ, ਪ੍ਰੀਐਮਬਲ ਹੈ, ਉਹਦੇ ਜਿਹੜੇ ਮੁੱਢਲੇ 5-6 ਸ਼ਬਦ ਨੇ, ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ, ਧਰਮ ਨਿਰਪੱਖ, ਸਮਾਜਵਾਦੀ, ਲੋਕਤੰਤਰੀ ਗਣਰਾਜ ਮੰਨਦੇ ਹਾਂ। ਇਹ ਸੰਵਿਧਾਨ 'ਚ ਲਿਖਿਆ ਹੈ, ਪਰ ਕੀ ਇਹ ਚੀਜ਼ਾਂ ਹੈਗੀਆਂ ਨੇ? ਬਾਕੀ ਛੱਡੋ, ਸਮਾਜਵਾਦੀ ਕਿਹਾ ਜਾ ਸਕਦਾ ਹੈ ਸਾਡੇ ਸਿਸਟਮ ਨੂੰ? ਕੀ ਇੱਥੇ ਇੱਕ ਪਾਸੇ ਉਹ ਅੰਬਾਨੀ, ਅਡਾਨੀ, ਟਾਟੇ ਬਿਰਲੇ, ਜਿਨ੍ਹਾਂ ਕੋਲ ਹਜ਼ਾਰਾਂ ਲੱਖਾਂ ਕਰੋੜ, ਉਹਨਾਂ ਦੀ ਲੋੜ ਤੋਂ ਕਰੋੜਾਂ ਗੁਣਾ ਜ਼ਿਆਦਾ ਧਨ ਜੁੜਿਆ ਪਿਆ, ਤੇ ਇੱਕ ਪਾਸੇ ਦੇਸ਼ ਦੀ 90 ਕਰੋੜ ਤੋਂ ਵੱਧ ਉਹ ਆਬਾਦੀ ਹੈ ਜਿਨ੍ਹਾਂ ਦੀਆਂ ਲੋੜਾਂ ਵੀ ਪੂਰੀਆਂ ਨਹੀਂ ਹੋ ਰਹੀਆਂ। ਕੀ ਇਹ ਆਜ਼ਾਦੀ ਹੈ? ਹੁਣ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹ ਕਹਿ ਕੇ ਆਈ ਸੀ ਕਿ ਸਾਡਾ ਰਾਜ ਜੇ ਆ ਗਿਆ ਤਾਂ ਬੇਰੁਜ਼ਗਾਰੀ ਬਿਲਕੁਲ ਖਤਮ ਹੋ ਜਾਏਗੀ, ਜਿਹੜੇ ਮੁੰਡੇ ਕੁੜੀਆਂ ਇੱਥੋਂ ਦੁਖੀ ਹੋ ਕੇ ਬਾਹਰਲੇ ਦੇਸ਼ਾਂ ਵੱਲ ਜਾਂਦੇ ਨੇ ਉਹ ਨਹੀਂ ਜਾਣਗੇ, ਤੇ ਜਿਹੜੇ ਗਏ ਨੇ ਉਹ ਵਾਪਸ ਆ ਜਾਣਗੇ। ਕੀ ਇੰਜ ਹੋਇਆ? ਅੱਜ ਪੰਜਾਬ ਸਰਕਾਰ 4 ਸਾਲ ਬੀਤਣ ਤੇ ਕਹਿ ਰਹੀ ਅਸੀਂ 50,000 ਨੌਕਰੀਆਂ ਦੇਤੀਆਂ। ਪੰਜਾਬ ਦੇ ਵਿੱਚ ਤਕਰੀਬਨ 90 ਲੱਖ ਦੇ ਕਰੀਬ ਮੁੰਡੇ ਕੁੜੀਆਂ ਬੇਰੁਜ਼ਗਾਰੀ ਵਾਲੀ ਹਾਲਤ 'ਚ ਨੇ। ਉਹਨਾਂ ਦੇ ਵਿੱਚੋਂ 4 ਸਾਲਾਂ 'ਚ ਜੇ 50,000 ਨੂੰ ਨੌਕਰੀ ਦੇਣ ਦੀ ਗੱਲ ਕਰਦੇ ਨੇ ਤਾਂ ਕਿਹੜੀ ਬੇਰੁਜ਼ਗਾਰੀ ਖਤਮ ਕਰਤੀ ਭਾਈ? ਇੰਨੀਆਂ ਕੁ ਨੌਕਰੀਆਂ ਤਾਂ ਹਰ ਸਰਕਾਰ ਨੂੰ ਮਜਬੂਰੀ ਵਸ ਦੇਣੀਆਂ ਪੈਂਦੀਆਂ ਨੇ ਸਰਕਾਰ ਦਾ ਸਿਸਟਮ ਰਿੜਦਾ ਰੱਖਣ ਲਈ। ਫਿਰ ਕਿਹੜੀ ਆਜ਼ਾਦੀ? ਸੋ ਅੱਜ ਬਹੁਤ ਦੁੱਖ ਹੋਇਆ ਜਦੋਂ ਚੁਫੇਰਿਓਂ ਇਹ ਖਬਰਾਂ ਸੁਣੀਆਂ ਕਿ ਜਿਹੜੇ ਸਾਂਝੇ ਮੋਰਚੇ ਵਾਲੇ ਬੇਰੁਜ਼ਗਾਰ ਨੇ ਉਹ ਟੈਂਕੀਆਂ ਤੇ ਚੜ੍ਹੇ ਨੇ ਅੱਜ ਵੀ। ਅੱਜ ਵੀ ਜਿਹੜੀ ਸਿੱਪੀ ਸ਼ਰਮਾ ਨਾਂ ਦੀ ਕੁੜੀ ਹੈ, ਜਿਹਨੂੰ ਕੇਜਰੀਵਾਲ ਨੇ ਕਾਂਗਰਸ ਦੇ ਰਾਜ 'ਚ ਟੈਂਕੀ ਤੋਂ ਉਤਾਰਿਆ ਸੀ ਕਿ ਮੈਂ ਤੁਹਾਡਾ ਭਰਾ, ਮੇਰਾ ਰਾਜ ਲਿਆਓ ਤੇ ਸਾਰਿਆਂ ਨੂੰ ਨੌਕਰੀਆਂ। ਅੱਜ ਵੀ ਉਹ ਸਿੱਪੀ ਸ਼ਰਮਾ ਨੇ ਵੀਡੀਓ ਪਾਈ ਕਿ ਸਾਨੂੰ ਘਰਾਂ 'ਚ ਅਰੈਸਟ ਕੀਤਾ ਜਾ ਰਿਹਾ ਹੈ ਤਾਂ ਕਿ ਅਸੀਂ ਆਜ਼ਾਦੀ ਦਿਹਾੜੇ ਤੇ ਜਾ ਕੇ ਰੁਜ਼ਗਾਰ ਦਾ ਰੌਲਾ ਨਾ ਪਾਈਏ। ਤਾਂ ਫਿਰ ਇਹ ਕੀ ਹੋ ਰਿਹਾ? ਤੁਸੀਂ ਆਪਣੇ ਵਿਚਾਰ ਲਿਖਿਓ। ਮੈਨੂੰ ਲੱਗਦਾ ਹੈ ਸ਼ਹੀਦਾਂ ਦੇ ਸੁਪਨਿਆਂ ਦੀ ਆਜ਼ਾਦੀ ਲਿਆਉਣ ਦੇ ਲਈ ਅਜੇ ਹੋਰ ਯਤਨ ਕਰਨੇ ਪੈਣਗੇ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿੰਦੇ ਰਹੇ ਨੇ ਤੇ ਇਹ ਗੱਲ ਸਾਰੇ ਮੰਨਦੇ ਨੇ ਕਿ ਉਹ ਆਜ਼ਾਦੀ ਤਾਂ ਨਹੀਂ ਆਈ ਜੋ ਸਾਡੇ ਆਜ਼ਾਦੀ ਲਈ ਮਰ ਮਿਟਣ, ਕੁਰਬਾਨੀਆਂ ਦੇਣ ਵਾਲੇ ਮਹਾਨ ਸ਼ਹੀਦਾਂ ਨੇ ਜਿਹੜੀ ਆਜ਼ਾਦੀ ਚਾਹੀ ਸੀ, ਉਹ ਨਹੀਂ ਆਈ। ਬਹੁਤ ਮਿਹਰਬਾਨੀ, ਸ਼ੁਕਰੀਆ।